ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਇਹ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਜੀ ਜੇਲ ਵਾਰਡਨ ਨਿਊ ਭਰਤੀ ਜਿਹੜੀ ਉਹ ਆਊਟ ਹੋ ਚੁੱਕੀ ਹੈ 2024 ਦੀ, ਠੀਕ ਹੈ ਜੀ। ਤੇ ਜਿਹੜੇ ਕੈਂਡੀਡੇਟਾਂ ਦੇ ਇਹ ਫਾਰਮ ਭਰਨਾ ਚਾਹੁੰਦੇ, ਉਹ ਇਹ ਫਾਰਮ ਜਿਹੜੇ ਆ ਭਰ ਸਕਦੇ ਆ। ਸੋ ਜੇਲ ਵਾਰਡਨ ਦੀ ਜਿਹੜੀ ਆ ਇਹ ਭਰਤੀ ਜਿਹੜੀ ਆ, ਨਵੀਂ ਭਰਤੀ ਜਿਹੜੀ ਆਊਟ ਹੋ ਚੁੱਕੀ ਹੈ। ਸੋ ਸਾਰੇ ਕੈਂਡੀਡੇਟ ਜਿਹੜਾ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲੈਣ, ਕੀ ਇਸ ਦੇ ਵਿੱਚ ਪੋਸਟਾਂ ਆ, ਕੀ ਇਸ ਦੀ ਕੁਆਲੀਫਿਕੇਸ਼ਨ ਆ ਤੇ ਕੀ ਇਸ ਦਾ ਜਿਹੜਾ ਪ੍ਰੋਸੈਸ, ਜਿਹੜਾ ਐਗਜ਼ਾਮ ਪੈਟਰਨ ਜਿਹੜਾ ਉਹ ਰਹਿਣ ਵਾਲਾ ਆ। ਸੋ ਸਾਰੇ ਜਿੰਨੇ ਵੀ ਕੈਂਡੀਡੇਟ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਕੈਂਡੀਡੇਟ ਚੈਨਲ ਦੇ ਨਾਲ ਨਵੇਂ ਜੁੜੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਤੇ ਹੁਣ ਤੁਹਾਨੂੰ ਇਸ ਭਰਤੀ ਦੀ ਜਿਹੜੀ ਜਾਣਕਾਰੀ ਦਿੰਦੇ ਆ, ਜਿਹੜੀ ਜੇਲ੍ਹ ਵਾਰਡਨ ਦੇ ਵਿੱਚ ਨਿਊ ਭਰਤੀ ਜਿਹੜੀ ਆਊਟ ਹੋਈ ਆ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਇਸ ਦਾ ਜਿਹੜਾ ਸਾਰਾ ਪ੍ਰੋਸੈਸ ਦਿਖਾ ਲਈਏ। ਦੇਖੋ ਜੀ, ਜਿਹੜੀਆਂ ਇੰਪੋਰਟੈਂਟ ਡੇਟ ਹੈਗੀਆਂ ਇਸ ਦੀਆਂ, ਸਟਾਰਟ ਡੇਟ 8 ਤਰੀਕ ਤੋਂ ਇਸ ਦੇ ਆਨਲਾਈਨ ਫਾਰਮ ਜਿਹੜੇ ਅਪਲਾਈ ਸ਼ੁਰੂ ਹੋ ਚੁੱਕੇ ਆ। ਅੱਜ 10 ਤਰੀਕ ਹੋ ਚੁੱਕੀ ਹੈ ਤੇ ਲਾਸਟ ਡੇਟ ਜਿਹੜੀ 20/1/2024 ਆ, ਠੀਕ ਹੈ ਜੀ। 20/1/2024 ਨੂੰ ਜਿਹੜੀ ਤੁਹਾਡੀ ਲਾਸਟ ਡੇਟ ਆ ਫਾਰਮ ਅਪਲਾਈ ਕਰਨ ਦੀ ਤੇ ਜਿਹੜੀ ਤੁਹਾਡੀ ਐਗਜ਼ਾਮ ਡੇਟ ਆ, ਉਹ ਫਰਵਰੀ ਦੇ ਵਿੱਚ, 2024 ਫਰਵਰੀ ਦੇ ਵਿੱਚ ਜਿਹੜਾ ਤੁਹਾਡਾ ਐਗਜ਼ਾਮ ਜਿਹੜਾ ਉਹ ਹੋਣ ਵਾਲਾ ਹੈ, ਠੀਕ ਹੈ ਜੀ। ਤੇ ਉਸ ਤੋਂ ਅੱਗੇ ਜਿਹੜਾ ਵੈਕੈਂਸੀ ਦੀ ਗੱਲ ਕਰੀਏ ਤੇ ਵੈਕੈਂਸੀ ਜਿਹੜੀ ਹੈ ਇਸ ਦੇ ਵਿੱਚ ਪੋਸਟ ਨੇਮ ਹੈਗਾ ਜੀ ਜੇਲ੍ਹ ਵਾਰਡਨ। ਟੋਟਲ ਵੈਕੈਂਸੀਆਂ ਜਿਹੜੀਆਂ 47 ਆ। ਕਾਫੀ ਚੈਨਲਾਂ ਤੇ ਇਹ ਦੱਸਿਆ ਜਾ ਰਿਹਾ ਕਿ 67 ਪੋਸਟਾਂ ਆ, ਬਟ ਇਹ 67 ਪੋਸਟਾਂ ਨਹੀਂ ਗੀਆਂ, ਟੋਟਲ ਜਿਹੜੀਆਂ 47 ਪੋਸਟਾਂ ਆ। ਤੇ ਪੋਸਟ ਨੇਮ ਤੁਹਾਨੂੰ ਦੱਸ ਹੀ ਦਿੱਤਾ ਜੇਲ੍ਹ ਵਾਰਡਨ ਤੇ 47 ਪੋਸਟਾਂ। ਤੇ ਲੋਕੇਸ਼ਨ ਇਸ ਜੌਬ ਦੀ ਜਿਹੜੀ ਹੋਵੇਗੀ, ਉਹ ਚੰਡੀਗੜ੍ਹ ਦੇ ਵਿੱਚ ਹੋਵੇਗੀ। ਚੰਡੀਗੜ੍ਹ ਦੇ ਵਿੱਚ ਇਹ ਭਰਤੀ ਜਿਹੜੀ ਜੇਲ੍ਹ ਵਾਰਡਨ ਦੀ ਨਿਕਲੀ ਹੈ ਤੇ ਪੰਜਾਬ ਵਾਲੇ ਕੈਂਡੀਡੇਟ ਵੀ ਇਸ ਫਾਰਮ ਨੂੰ ਜਿਹੜਾ ਆ ਉਹ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਸੋ ਇਹ ਜਿਹੜੀਆਂ ਤੁਸੀਂ ਦੇਖ ਹੀ ਸਕਦੇ ਹੋ, ਜੇਲ੍ਹ ਵਾਰਡਨ ਦੇ ਵਿੱਚ 47 ਪੋਸਟਾਂ ਜਿਹੜੀਆਂ ਨਿਕਲੀਆਂ ਆ ਤੇ ਚੰਡੀਗੜ੍ਹ ਦੇ ਵਿੱਚ ਜੌਬ ਆ। 8 ਜਨਵਰੀ ਤੋਂ ਲੈ ਕੇ 20 ਜਨਵਰੀ ਤੱਕ ਜਿਹੜੇ ਆ ਇਸ ਦੀ ਜਿਹੜੀ ਆ ਲਾਸਟ ਡੇਟ ਆ। ਸਿਲੈਕਸ਼ਨ ਪ੍ਰੋਸੈਸ ਜਿਹੜਾ ਹੈਗਾ ਉਹ ਤੁਹਾਡਾ ਹੈਗਾ ਜੀ, ਰਿਟਨ ਐਗਜ਼ਾਮ ਪਹਿਲਾਂ ਹੋਵੇਗਾ, ਫਿਰ ਇੰਟਰਵਿਊ ਹੋਊਗੀ ਤੇ ਫਿਰ ਤੁਹਾਡੀ ਜਿਹੜੀ ਆ ਉਹ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ। ਸੋ ਹੁਣ ਤੁਹਾਡੇ ਮਨ ਦੇ ਵਿੱਚ ਇਹ ਹੋਵੇਗਾ ਕਿ ਕਿਹੜੇ ਕਿਹੜੇ ਜਿਹੜੇ ਕੈਂਡੀਡੇਟ ਇਸ ਨੂੰ ਭਰ ਸਕਦੇ ਆ। ਤੇ ਆਹ ਦੇਖੋ ਜੀ, ਜਿਹੜੇ ਕੈਂਡੀਡੇਟ ਕਿਸੇ ਵੀ ਪਹਿਲਾਂ ਨੌਕਰੀ ਕਰ ਚੁੱਕੇ ਆ, ਐਕਸ ਸਰਵਿਸਮੈਨ ਹੈਗੇ ਆ ਨਾ, ਕਾਂਸਟੇਬਲ ਪੁਲਿਸ ਦੇ ਵਿੱਚ ਹੈ ਨਾ, ASI ਆ, ਹੈੱਡ ਕਾਂਸਟੇਬਲ ਆ, ਉਹ ਇਸ ਫਾਰਮ ਨੂੰ ਜਿਹੜਾ ਅਪਲਾਈ ਕਰ ਸਕਦੇ ਆ। ਬਾਕੀ ਆਮ ਕੈਂਡੀਡੇਟ ਜਿਹੜਾ ਆ ਉਹ ਹੋਰ ਕੋਈ ਅਪਲਾਈ ਇਸ ਨੂੰ ਜਿਹੜਾ ਉਹ ਨਹੀਂ ਕਰ ਸਕਦਾ, ਠੀਕ ਹੈ ਜੀ। ਸਿਰਫ ਐਕਸ ਸਰਵਿਸਮੈਨ ਵਾਸਤੇ ਭਰਤੀ ਆ। ਪੋਸਟਾਂ ਤੁਹਾਨੂੰ ਦੱਸ ਹੀ ਦਿੱਤੀਆਂ, ਇਸ ਦੇ ਵਿੱਚ ਜਿਹੜੀਆਂ 47 ਜਿਹੜੀਆਂ ਪੋਸਟਾਂ ਆ। ਤੇ ਜੇ ਕੋਈ ਕੈਂਡੀਡੇਟ ਇਹ ਫਾਰਮ ਅਪਲਾਈ ਕਰਨਾ ਚਾਹੁੰਦਾ ਹੈ ਤੇ ਕਰ ਸਕਦੇ ਆ। 8 ਜਨਵਰੀ ਤੋਂ ਇਹ ਫਾਰਮ ਜਿਹੜੇ ਆਨਲਾਈਨ ਅਪਲਾਈ ਹੋ ਚੁੱਕੇ ਆ ਤੇ 20 ਜਨਵਰੀ ਤੱਕ ਇਹ ਜਿਹੜੇ ਫਾਰਮ ਦੀ ਲਾਸਟ ਜਿਹੜੀ ਆ ਉਹ ਡੇਟ ਹੈ। ਸੋ ਬਾਕੀ ਇਦਾਂ ਦੀਆਂ ਅਪਡੇਟਾਂ ਲੈਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ। ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਜੁੜੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜਰੂਰ ਜੁਆਇਨ ਕਰਨਾ। ਉਸ ਦਾ ਜਿਹੜਾ ਲਿੰਕ ਤੁਹਾਨੂੰ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ। ਬਾਕੀ ਜਲਦੀ ਮਿਲਦੇ ਹਾਂ ਅਗਲੀ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ।